ایہہ وی دیش ودیش وچ وسدے ਮੇਰੇ ਪੁੱਤਰ ਭਤੀਜਿਓ, اج دو پنجاباں ਦੇ ਸ਼ੇਰ ਇਕੱਠੇ ਹੋਏ ਆ, اک ਲਹਿੰਦੇ ਪੰਜਾਬ ਦਾ ਤੇ ਇੱਕ ਚੜ੍ਹਦੇ ਪੰਜਾਬ ਦਾ। ਤੇ ਪਹਿਲੀ ਵਾਰ ਏਡੀ ਪਿਆਰੀ ਵੀਡੀਓ ਪਾਉਣ ਲੱਗਾ। ਜਦੋਂ ਸਾਡੇ ਬਜ਼ੁਰਗ ਪੰਜਾ ਸਾਹਿਬ, ਨਨਕਾਣਾ ਸਾਹਿਬ ਜਾਂ ਪਾਕਿਸਤਾਨ ਜਾਂਦੇ ਆ ਨਾ, ਤੇ ਉਹਨਾਂ ਦੀ ਦਰਿਆ ਦਿਲੀ ਵੇਖ ਕੇ, اوہناں ਦਾ ਪਿਆਰ ਵੇਖ ਕੇ ਰੋਂਦੇ ਆਉਂਦੇ ਆ। ਇਹ ਮੇਰਾ ਭਰਾ ਲਾਹੌਰ ਤੋਂ اج ਮੈਨੂੰ ਬਾਦਾਸ ਫੀਲਡ ਇੱਕ ਮਾਰਕੀਟ 'ਚ ਮਿਲਿਆ। ਮੇਰੀ ਪੱਗ ਵੇਖ ਕੇ, ਮੇਰੀ ਪੰਜਾਬੀ ਸੁਣ ਕੇ ਇਹ ਬਾਈ ਨੇ ਨਾ ਦਿਲ ਜਿੱਤ ਲਿਆ। ਮੈਨੂੰ ਕਹਿੰਦਾ ਕਿ ਵੀਰ, ਮੈਂ ਕੋਈ ਤੇਰੀ ਖਿਦਮਤ, ਤੇਰੀ ਕੋਈ ਸੇਵਾ ਕਰਨੀ ਚਾਹੁੰਦਾ ਵਾਂ ਕਿ ਤੁਸੀਂ ਨਵੇਂ ਆਏ ਇੱਥੇ ਲੱਗਦੇ। ਤੇ ਆਓ ਦੇਖੋ, ਦੋ ਮਿੱਠੇ ਦੇ ਡੱਬੇ ਲਏ ਆ, ਇੱਕ ਵੀਰ ਨੇ ਮੇਰੇ ਵਾਸਤੇ ਇੱਕ can ਲਿਆ। ਗਲ ਭਾਵੇਂ ਛੋਟੇ ਜਿਹੇ ਗਿਫਟ ਦੀ ਆ, ਪਰ ਮੈਨੂੰ ਇਹ ਬੜਾ ਚੰਗਾ ਲੱਗਾ, ਪਹਿਲੀ ਵਾਰ ਅਸੀਂ ਮਿਲੇ ਆ ਤੇ ਪਹਿਲੀ ਵਾਰ ਹੀ ਵੀਰ ਨੇ ਐਦਾਂ ਲੱਗਾ ਕਿ ਜਿੱਦਾਂ ਅਸੀਂ ਸਦੀਆਂ ਤੋਂ ਇੱਕ ਦੂਜੇ ਨੂੰ ਜਾਣਦੇ ਆਂ। ਵੀਰ, ਆਪਣੇ ਬਾਰੇ ਜ਼ਰੂਰ ਦੱਸਿਓ।
ਜੀ ਜੀ, ਬਿਲਕੁਲ। ਇਹ ਸਰਦਾਰ ਜੀ ਜਿਹੜੇ ਨੇ, ਸਾਡੇ ਇਲਾਕੇ ਦੇ ਵਿੱਚ ਨਵੇਂ ਆਏ ਨੇ ਤੇ ਮੈਂ ਜ਼ਰਾ ਦੇਖਿਆ ਹੀ ਇਹ ਤੇ ਮੈਂ ਕਿਹਾ, ਸਰਦਾਰ ਜੀ, ਨਵੇਂ ਲੱਗਦੇ ਹੋ ਤੁਸੀਂ। ਤੇ ਕਹਿੰਦੇ ਨੇ, ਹਾਂ, ਮੈਂ ਇੱਥੋਂ 40 ਕਿਲੋਮੀਟਰ ਦੂਰ ਰਹਿਨਾ ਵਾਂ ਤੇ ਮੈਂ ਇੱਥੇ ਆਂਦਾ ਜਾਂਦਾ ਰਹਿਨਾ ਵਾਂ। ਤੇ ਮੈਂ ਕਿਹਾ, ਫਿਰ ਐਵੇਂ ਤੇ ਮੈਂ ਤੁਹਾਨੂੰ ਜਾਣ ਨਹੀਂ ਦਿੰਦਾ, ਤੁਸੀਂ ਆਏ ਹੋ ਤੇ ਤੁਹਾਨੂੰ ਮੈਂ ਖਾਏ ਪੀਏ ਬਿਨਾਂ ਜਾਣ ਨਹੀਂ ਇੱਥੋਂ ਦਿੰਦਾ। ਤੇ ਸਰਦਾਰ ਜੀ ਆਖਦੇ ਨੇ, ਕੋਈ ਮਸਲਾ ਨਹੀਂ ਹੈਗਾ, ਮੈਂ ਇੱਥੇ ਹੀ ਰਹਿਨਾ ਤੁਹਾਡੇ ਕੋਲ ਹੀ।
ਵੀਰ, ਮੈਨੂੰ ਨਾ ਜੀ ਜੀ।
ਇਨਸ਼ਾਅੱਲਾ ਇਹ ਵੇ ਕਿ ਜੇ ਸਰਦਾਰ ਜੀ ਇੱਥੇ ਆਂਦੇ ਜਾਂਦੇ ਰਹਿਣ ਤੇ ਮੁਲਾਕਾਤ ਹੁੰਦੀ ਰਹੇਗੀ ਵੀਰ ਭਰਾਵਾਂ ਦੇ ਨਾਲ।
ਇਹ ਅੱਜ ਜਿਹੜੀ ਵੀਡੀਓ ਪਾ ਦੇਣੀ ਆ, ਤੁਹਾਨੂੰ ਵੀ ਨਹੀਂ ਭੁੱਲਣਾ। ਦੇਖੋ, ਲਹਿੰਦੇ ਪੰਜਾਬ ਦੇ ਵਿੱਚ ਵਕਾਰ ਭਿੰਡਰ, ਜੀਬੀ ਹਜਰਾ ਜਾਂ ਹੋਰ ਸਾਡੇ ਬਹੁਤ ਭੈਣ ਭਰਾ ਵਾ ਜਿਹੜੇ ਟਿਕਟੌਕ ਤੇ ਵੀਡੀਓ ਪਾ ਕੇ ਸਾਨੂੰ ਆਪਣੇ ਵਤਨਾਂ ਦਾ ਦਿਖਾਲਦੇ ਆ। 47 ਤੋਂ ਪਹਿਲਾਂ ਦੋਵੇਂ ਦੇਸ਼ ਸੀਗੇ। ਵਰਲਡ ਵਿੱਚ ਸਿਰਫ ਪੰਜਾਬੀ ਇੱਕ ਪਾਕਿਸਤਾਨ 'ਚ, ਇੱਕ ਪੰਜਾਬ 'ਚ ਬੋਲੀ ਜਾਂਦੀ ਆ। ਤੇ ਮੈਨੂੰ ਵੀਰ ਇੰਨਾ ਚੰਗਾ ਲੱਗਾ ਕਿ ਜਿਹੜੇ ਮੇਰੇ ਕਬੱਡੀ ਦੇ ਪਲੇਅਰ ਉੱਥੇ ਚਾਹੁਣ ਵਾਲੇ ਆ ਜਾਂ ਹੋਰ ਭੈਣ ਭਰਾ ਵਾ, ਆ ਲਾਹੌਰ ਸ਼ਹਿਰ, ਬੱਲੇ ਬੱਲੇ ਬੱਲੇ, ਮਜ਼ਾ ਆ ਗਿਆ ਵੀਰ ਤੈਨੂੰ ਮਿਲ ਕੇ। ਲਾਹੌਰ ਸ਼ਹਿਰ ਤੋਂ ਇਹ ਵੀਰ ਆ ਜਿਹਨੇ ਸਾਡੀ ਖਿਦਮਤ ਕੀਤੀ ਆ। ਬਾਕੀ ਪਾਕਿਸਤਾਨ ਵਾਲੇ ਮੇਰੇ ਭਰਾਵੋ, ਕਮੈਂਟ ਜ਼ਰੂਰ ਕਰਿਓ। ਜਿੱਥੇ ਤੁਹਾਨੂੰ ਕੋਈ ਸਰਦਾਰ ਮਿਲੇ, ਉਹਨੂੰ ਸਤਿ ਸ੍ਰੀ ਅਕਾਲ ਕਰੋ, ਤੇ ਜਿੱਥੇ ਆ ਸਾਡਾ ਭਰਾ ਕੋਈ ਮੁਸਲਮਾਨ ਮਿਲੇ, ਉਹਨੂੰ ਕਹਿਣਾ ਸਲਾਮ ਅਲੈਕਮ, ਬਰਾਕਾਤੂ, ਬਰਾਕਾਤੂ। ਇਹ ਲਾਹੌਰੀਏ ਵਾਕਿਆ ਦਿਲ ਦਰਿਆ ਬੰਦੇ ਆ। ਬਾਕੀ ਜਿੰਨੇ ਵੀ ਭੈਣ ਭਰਾ ਵੀਡੀਓ ਵੇਖਣ ਡਏ, ਕਮੈਂਟ ਜ਼ਰੂਰ ਕਰਿਓ ਅੱਜ ਕਿੱਦਾਂ ਲੱਗੀ ਵੀਡੀਓ ਸਾਡੀ। ਧੰਨਵਾਦ ਵੀਰ। ਹੈ ਕੀ ਨਾਂ ਦੱਸ ਦਿਓ, ਕੀ ਆ?
ਫਵਾਦ ਬੱਟ।
ਬੱਟ, ਵਾਹ ਜੀ ਵਾਹ, ਛਾ ਗਿਆ ਵੀਰ। ਧੰਨਵਾਦ ਆ ਜੀ।